Moga ਦੇ ਪਿੰਡ ਭਿੰਡਰ ਕਲਾਂ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਥੇ ਛੱਪੜ ਚੋਂ ਮਿਲੀ ਲਾਸ਼ ਦੇ ਵਿੱਚੋਂ ਦੋ ਮ੍ਰਿਤਕ ਫੌਜੀ ਕੱਢੇ ਗਏ। ਇਸ ਸੰਬੰਧੀ ਸੂਚਨਾ ਮਿਲਦਿਆਂ ਮੌਕੇ ਤੇ ਪੁੱਜੀ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਜਾਣਕਾਰੀ ਮੁਤਾਬਿਕ ਫੌਜੀਆਂ ਦੀ ਪਛਾਣ ਸੁਰਜੀਤ ਸਿੰਘ ਅਤੇ ਹਰਪ੍ਰੀਤ ਸਿੰਘ ਦੇ ਵਜੋਂ ਹੋਈ ਹੈ। ਸੁਰਜੀਤ ਸਿੰਘ ਸਿੱਖ ਰੈਜੀਮੈਂਟ ਅਤੇ ਹਰਪ੍ਰੀਤ ਸਿੰਘ 13 ਮੀਡੀਅਮ ਯੂਨਿਟ ਦਾ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਕਤ ਦੋਵੇਂ ਫੌਜੀ ਜਲੰਧਰ ਦੇ ਵਿੱਚ ਡਿਊਟੀ ਕਰਦੇ ਸਨ ਅਤੇ 3 ਮਾਰਚ ਨੂੰ ਛੁੱਟੀ ਤੇ ਪਿੰਡ ਵਾਪਸ ਆ ਰਹੇ ਸਨ ਅਤੇ ਉਸੇ ਦਿਨ ਤੋਂ ਇਹ ਲਾਪਤਾ ਸਨ।
ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਸਾਨੂੰ ਤਾਂ ਆਰਮੀ ਤੋਂ ਫੋਨ ਆਇਆ ਜੀ, ਸਵੇਰ ਵੇਲੇ ਆਇਆ ਫੋਨ ਆਇਆ ਵੀ ਸਰਜੀਤ ਡਿਊਟੀ ਤੇ ਨਹੀਂ ਪਹੁੰਚੇ। ਅਸੀਂ ਸਾਰਾ ਟੱਬਰ ਭੱਜ ਗਏ ਉੱਧਰ, ਭਾਈ ਨਹੀਂ ਪਤਾ ਜੀ। ਬਸ ਹਲਕੇਸਣਾ ਕਢਾਈਆਂ ਤੋਂ ਪਤਾ ਲੱਗਾ ਜਲਾਲਾਬਾਦ ਦੇ ਤੇ ਪਿੰਡਰਾਂ ਦੇ ਸਨ, ਮਾਰ ਕੇ ਸਿੱਟੇ ਗਏ।
ਅੱਗੇ ਲੈ ਜਾ, ਸਾਈਡ ਤੇ ਰੱਖ ਕੇ ਪਾਸੇ ਕਰ।
ਹਾਂਜੀ, ਮਾਰ ਕੇ।
ਤੁਹਾਨੂੰ ਕੀ ਸ਼ੱਕ ਲੱਗ ਰਿਹਾ ਜੀ?
ਸਾਨੂੰ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ ਜੀ?
ਅਸੀਂ ਤਾਂ ਬਸ ਚਾਹੁੰਦੇ ਹਾਂ ਕੋਈ ਮਹਾਰਾਜ ਨੇ ਕੀਤੀ, ਉਹਨੇ ਪਾਤੀ ਜੋ, ਬਸ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਸਾਨੂੰ ਪੁਲਿਸ ਨੇ ਬਹੁਤ ਸਹਿਯੋਗ ਦਿੱਤਾ। ਰਾਤ 1 ਵਜੇ ਤੱਕ ਸਾਡੇ ਸਾਰਿਆਂ ਦੀ ਪੁੱਛ ਦੱਸ ਕੀਤੀ। ਪੁੱਛ ਦੱਸ ਕਰਨ ਤੋਂ ਬਾਅਦ 1 ਵਜੇ ਇਹ ਗਏ ਆਪਦੇ ਉੱਧਰ ਆਪਣੇ ਦਫ਼ਤਰਾਂ ਨੂੰ। ਉਹਦੇ ਸਹਿਯੋਗ ਨਾਲ ਕਿਹਾ ਸਾਨੂੰ ਤੁਹਾਡੇ ਏਰੀਏ 'ਚ ਗੱਡੀ ਆ ਗਈ, ਤੁਸੀਂ ਪੜਤਾਲ ਕਰੋ। ਸਾਨੂੰ ਛੱਪੜ ਬਾਰੇ ਵੀ ਸੂਚਨਾ ਦਿੱਤੀ, ਇਹ ਕੋਈ ਤੁਹਾਡੇ ਕੋਈ ਕਣਕ ਕੁਣਕ ਵੇਖੋ, ਲੋਫਮੈਂਟਾਂ ਕਰਾਓ, ਤੁਹਾਡੇ ਏਰੀਏ 'ਚ ਇੱਥੇ ਰੇਜ ਆ ਕੇ ਟੁੱਟ ਗਈ। ਇਹ ਅੱਜ ਸਵੇਰੇ ਅਸੀਂ ਫਿਰ ਉਹਨਾਂ ਦੇ ਕਹਿਣ 'ਤੇ ਕਦੋਂ ਛੱਪੜ ਦੇ ਨਜ਼ਦੀਕ ਆਏ, ਸਾਡੀ ਗੱਡੀ ਦਿਸੀ ਤਾਂ ਉੱਥੇ ਵਿੱਚ ਸੀਗੇ, ਗੱਡੀ ਸਾਡੇ ਦੇ ਟਾਇਰ ਦੀਂਹਦੇ ਸੀਗੇ। ਉਹ ਅਸੀਂ ਪੁਲਿਸ ਦੇ ਸਹਿਯੋਗ ਨਾਲ ਹੁਣ ਬਾਹਰ ਕੱਢ ਰਹੇ।
ਇਹ ਜੀ ਮੇਰੇ ਮਾਮਾ ਜੀ ਸੀਗੇ, ਸੂਬੇਦਾਰ ਸੁਰਜੀਤ ਸਿੰਘ। ਇਹ ਆ ਪਿੰਡ ਨੂੰ ਆ ਰਹੇ ਸੀ। ਇਹਨਾਂ ਨੇ ਫੋਨ ਕੀਤਾ ਕਿ ਤੁਸੀਂ ਮਤਲਬ ਬਾਹਰ ਖੁੱਲ੍ਹਾ ਰੱਖਿਓ, ਮੈਂ ਆ ਰਿਹਾ ਵਾਂ। ਮੇਰੀ ਮਾਮੀ ਜੀ ਨੂੰ ਫੋਨ ਕੀਤਾ ਇਹਨਾਂ ਨੇ ਅਤੇ ਰਸਤੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਕੀ ਘਟਨਾ ਹੋਈ ਹੈ, ਕੀ ਨਹੀਂ ਹੋਈ। ਅਸੀਂ ਕਿਹਾ ਵੀ ਚਲੋ ਵੀ ਬੰਦਾ ਮਜ਼ਾਕ ਕਰਦਾ ਹੋਣਾ ਵੀ ਜਿਹੜੇ ਹੈ ਨਾ ਹੁਣ ਤਾਂ ਗਏ ਆ ਜੀ। ਅਤੇ ਇਹਨਾਂ ਨੇ ਬਾਅਦ 'ਚ ਜਦੋਂ ਮਾਮੀ ਜੀ ਨੂੰ ਫੋਨ ਕੀਤਾ ਇਹਨਾਂ ਨੇ ਵੀ ਮੈਂ ਆ ਰਿਹਾ ਵਾਂ, ਅਤੇ ਬਾਅਦ 'ਚ ਕੋਈ ਨਹੀਂ, ਅਸੀਂ ਕਿਹਾ ਵੀ ਚਲੋ ਹੈ ਨਾ ਮਜ਼ਾਕ ਕਰਦੇ ਹੋਣੇ ਆ, ਹਜੇ ਤੱਕ ਪਹੁੰਚੇ ਨਹੀਂ, ਇਹ ਪਿੰਡ ਪਿੰਡ ਹੀ ਆ। ਅਤੇ ਫਿਰ ਸੁਬਾਹ ਮੋਰਨਿੰਗ ਸਾਨੂੰ ਆਰਮੀ ਵਾਲਿਆਂ ਤੋਂ ਫੋਨ ਆਇਆ ਯੂਨਿਟ 'ਚੋਂ, ਕਹਿੰਦੇ ਤੁਹਾਡੇ ਬੰਦੇ ਪ੍ਰੈਜੈਂਟ ਨਹੀਂ ਹੈ। ਇੱਕ ਇਹਦੇ ਨਾਲ ਹਰਪ੍ਰੀਤ ਸਿੰਘ ਹੈ ਜੀ, ਹੌਲਦਾਰ ਆ ਉਹ ਮੁੰਡਾ, ਇਹ ਦੋਵੇਂ ਜਾਣੇ ਆ ਜੀ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਕਾਰ ਨੂੰ ਛੱਪੜ ਦੇ ਵਿੱਚੋਂ ਬਾਹਰ ਕੱਢਿਆ ਅਤੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਤੇ ਸਾਨੂੰ ਪਤਾ ਲੱਗਿਆ ਸੀ ਕਿ ਸੁਰਜੀਤ ਸਿੰਘ ਪੁੱਤਰ ਚਮਕੌਰ ਸਿੰਘ ਵਾਸੀ ਪਿੰਡ ਖੁਰਦ, ਇਹ ਜਿਹੜਾ ਨਾਇਬ ਸੂਬੇਦਾਰ ਸੀ, ਜਲੰਧਰ ਇਹਨਾਂ ਦੀ ਡਿਊਟੀ ਸੀ, ਵੀ ਇਹ ਗੁੰਮ ਸੀ, ਇਹਨਾਂ ਬਾਰੇ ਪਤਾ ਨਹੀਂ ਸੀ ਲੱਗ ਰਿਹਾ। ਤੇ ਅਸੀਂ ਅੱਜ ਇਹਨੂੰ ਭਾਲ ਕਰਦੇ ਕਰਦੇ ਇੱਥੇ ਪਿੰਡ ਕੋਲ ਪੁੱਜੇ ਹਾਂ ਤੇ ਇੱਥੇ ਛੱਪੜ ਦੇ ਵਿੱਚ ਸਾਨੂੰ ਇੱਕ ਕਾਰ ਦਿਸੀ, ਕਾਰ ਦੇ ਵਿੱਚੋਂ ਕਢਾਇਆ ਗਿਆ ਤੇ ਸੁਰਜੀਤ ਸਿੰਘ ਦੀ ਅਤੇ ਇੱਕ ਇਸ ਦੇ ਸਾਥੀ ਦੀ ਸਾਨੂੰ ਇੱਥੇ ਡੈੱਡ ਬੋਡੀ ਮਿਲੀ ਹੈ।
ਇਹਦੇ ਪਰ ਅੱਗੇ ਕਾਰਵਾਈ ਜਾਰੀ ਹੈ। ਇਹ ਫਰਦਰ ਜਿਹੜਾ ਦੂਸਰਾ ਸਾਥੀ ਹੈ, ਉਹਦੇ ਪੇਰੈਂਟਸ ਆ ਰਹੇ ਨੇ ਤੇ ਆਉਣ ਤੇ ਅਗਲੀ ਕਾਰਵਾਈ।
ਬਹਰਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਸ ਘਟਨਾ ਦੇ ਅਸਲ ਕਾਰਨਾਂ ਦਾ ਪਤਾ ਚੱਲ ਸਕੇ। Moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।